ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਮੋਬਾਇਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ, ਸੁਖਵੀਰ ਸਿੰਘ ਨੂੰ ਵਾਈਸ ਪ੍ਰਧਾਨ, ਅਜੇ ਕੁਮਾਰ ਸਕੱਤਰ, ਸੁਖਵਿੰਦਰ ਸਿੰਘ ਜੁਆਇੰਟ ਸਕੱਤਰ, ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ। ਇਸ ਮੌਕੇ ਤੇ ਗਗਨਦੀਪ ਸਿੰਘ ਅਤੇ ਸੁਖਵੀਰ ਸਿੰਘ ਨੇ ਕਿਹਾ ਕਿ ਮੋਬਾਈਲ ਦੁਕਾਨਦਾਰਾਂ ਨੂੰ ਅਤੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ ਜੇਕਰ ਵੀ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀਆਂ ਦੀਆਂ ਛੁੱਟੀਆਂ 27, 28 ਅਤੇ 29 ਜੂਨ ਨੂੰ ਕੀਤੀਆਂ ਜਾ ਰਹੀਆਂ ਹਨ। 3 ਦਿਨ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਆਪਣੇ ਵੀਰ ਗੁਰਾਇਆਂ ਤੋਂ ਜਿੰਨੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ, ਉਹ ਸਾਰਿਆਂ ਦੀ ਇੱਕ ਯੂਨੀਅਨ ਬਣਾਈ ਆ। ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ। ਤੇ ਉਹਦੇ 'ਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ, ਉਹਦੇ ਬਾਰੇ ਚਰਚੇ ਕੀਤੇ ਗਏ। ਤੇ ਹੋਰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ, ਉਹਦਾ ਸਾਰਿਆਂ ਦਾ ਮਤਲਬ ਕੋਈ ਦਿੱਕਤ ਆਊਗੀ ਤਾਂ ਕੋਈ ਹੱਲ ਹੋ ਜਾਊਗਾ। ਤੇ ਉਹਦੇ 'ਚ ਕੀ ਸੀਗਾ, ਤੇ ਆਪਣੇ ਗਗਨ ਮੋਬਾਈਲ ਗੁਰਾਇਆਂ ਤੋਂ ਪ੍ਰਧਾਨ ਚੁਣੇ ਗਏ ਜੀ। ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਗੁਰਾਇਆਂ ਤੋਂ, ਤੇ ਮੈਂ ਵਾਈਸ ਪ੍ਰਧਾਨ, ਤੇ ਖਾਲਸਾ ਮੋਬਾਈਲ ਤੋਂ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ, ਤੇ ਸ਼ਿਵਾ ਟੈਲੀਕਾਮ ਗੁਰਾਇਆਂ ਰੁੜਕਾ ਖੁਰਦ, ਇਹ ਭਾਜੀ ਹੁਣੀ ਵਾਈਸ ਜੁਆਇੰਟ ਸੈਕਟਰੀ, ਤੇ ਅਜੇ ਟੈਲੀਕਾਮ ਇਹ ਭਾਜੀ ਹੁਣੀ ਆਪਣੇ ਇਹ ਸੈਕਟਰੀ ਸਾਹਿਬ। ਤੇ ਆਪਾਂ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ। ਕਿਸੇ ਮੇਰੇ ਭਰਾ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਤਲਬ ਸਾਰਿਆਂ ਨੂੰ ਕੰਟੈਕਟ ਕਰ ਸਕਦਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ, ਗਗਨ ਮੋਬਾਈਲ ਗੁਰਾਇਆਂ ਤੋਂ। ਸਾਰੇ ਗੁਰਾਇਆਂ ਦੇ ਦੁਕਾਨਦਾਰ ਵੀਰਾਂ ਨੇ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਗੁਰਾਇਆ ਮੋਬਾਇਲ ਐਸੋਸੀਏਸ਼ਨ ਦਾ। ਅਸੀਂ ਸਾਰੇ ਵੀਰਾਂ ਨਾਲ ਹਿੱਕ ਡਾਹ ਕੇ ਖੜਾਂਗੇ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰੇ। ਸਾਰੇ ਯੂਨੀਅਨ ਦਾ ਸਹਿਯੋਗ ਦੇਣ, ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੜਨ ਤੇ ਅਸੀਂ ਆਸ਼ਾ ਕਰਦੇ ਹਾਂ ਵੀ ਸਾਰੇ ਵੀਰ ਸਾਡਾ ਸਹਿਯੋਗ ਦੇਣਗੇ। ਅਸੀਂ ਇੱਕ ਮੀਟਿੰਗ ਕੀਤੀ ਹੈ ਜਿਸ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਹਨ। ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ, ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ। ਤੇ ਇਸ ਮੀਟਿੰਗ ਵਿੱਚ ਅਹਿਮ ਇੱਕ ਫੈਸਲਾ ਲਿਆ ਗਿਆ ਹੈ, 27, 28, 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ, ਜੋ ਕਿ ਅੱਗੇ ਵੀ ਗੁਰਾਇਆ ਸ਼ਹਿਰ ਸਾਰਾ ਬੰਦ ਰਹਿੰਦਾ ਹੈ। ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ।